ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਸਮਝੌਤੇ ਦੀਆਂ ਗੱਲਾਂ ਕਈ ਦਿਨਾਂ ਤੋਂ ਚੱਲ ਰਹੀਆਂ ਨੇ। ਸਿਆਸੀ ਹਲਕਿਆਂ ਦੇ ਅੰਦਰ ਅਕਾਲੀ ਦਲ ਭਾਜਪਾ ਦੇ ਸਮਝੌਤੇ ਨੂੰ ਲੈ ਕੇ ਜਿਹੜੀਆਂ ਕੰਨਾਂ ਦੇ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ ਨੇ, ਫੂਕਾਂ ਮਾਰੀਆਂ ਜਾ ਰਹੀਆਂ ਨੇ, ਉਹ ਹੁਣ ਮੰਜ਼ਰੇਆਮ ਤੇ ਆਉਣ ਲੱਗੀਆਂ ਨੇ। ਅਕਾਲੀ ਦਲ ਕਿਹੜੀਆਂ ਸ਼ਰਤਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਵਾਪਸ ਕਰਨ ਜਾ ਰਿਹਾ ਹੈ, ਦੁਬਾਰਾ ਜਿਹੜਾ ਅਕਾਲੀ ਦਲ ਤੇ ਭਾਜਪਾ ਦਾ ਨੌ ਮਾਸ ਦਾ ਰਿਸ਼ਤਾ ਜੁੜਨ ਜਾ ਰਿਹਾ ਹੈ, ਉਸ ਬਾਰੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਲਗਭਗ ਪੰਜ ਤੋਂ ਛੇ ਮਹੀਨੇ ਹੋ ਚੱਲੇ ਨੇ ਕਿ ਪੰਜਾਬ ਦੀਆਂ ਸਿਆਸੀ ਫਿਜ਼ਾਵਾਂ ਦੇ ਅੰਦਰ ਇਹ ਗੱਲਾਂ ਗੂੰਜ ਰਹੀਆਂ ਨੇ ਕਿ ਅਕਾਲੀ ਦਲ ਤੇ ਭਾਜਪਾ ਇੱਕ ਵਾਰ ਫਿਰ ਇਕੱਠੇ ਹੋਣ ਜਾ ਰਹੇ ਨੇ। ਆਖਿਰਕਾਰ ਕਦੋਂ ਇਕੱਠੇ ਹੋਣਗੇ, ਇਸ ਦਾ ਵੇਲਾ ਵੀ ਆ ਗਿਆ ਲੱਗਦਾ ਹੈ। ਅਕਾਲੀ ਦਲ ਦੇ ਵੱਲੋਂ ਭਾਜਪਾ ਦੇ ਨਾਲ ਗੱਲਬਾਤ ਸਿਰੇ ਲਾ ਲਈ ਗਈ ਹੈ। ਜਿਹੜੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਤੈਅ ਹੋਈ ਹੈ, ਤੁਹਾਨੂੰ ਉਹ ਦੱਸ ਦਿਆਂ ਕਿ ਭਾਜਪਾ ਤੇ ਅਕਾਲੀ ਦਲ ਕਿਸ ਮੁੱਦੇ ਤੇ ਇਕੱਠੇ ਹੋਣਗੇ, ਕਿਉਂਕਿ ਕਿਸਾਨੀ ਅੰਦੋਲਨ ਇੱਕ ਪਾਸੇ ਲਗਾਤਾਰ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਚੱਲ ਰਿਹਾ ਹੈ। ਕਿਸਾਨੀ ਅੰਦੋਲਨ ਦੇ ਕਾਰਨ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀ ਗੱਲ ਤੇ ਇੱਕ ਵਾਰ ਬ੍ਰੇਕ ਜ਼ਰੂਰ ਲੱਗੇ ਸਨ, ਪਰ ਹੁਣ ਇਸ ਦਾ ਨਵਾਂ ਰਾਹ ਲੱਭ ਗਿਆ। ਸਿਆਸਤਦਾਨ ਸਿਆਸਤਦਾਨ ਹੁੰਦਾ ਹੈ। ਅਕਾਲੀ ਤੇ ਭਾਜਪਾ ਨੇ ਗੱਠਜੋੜ ਕਰਨ ਦਾ ਇੱਕ ਨਵਾਂ ਤਰੀਕਾ ਲੱਭਿਆ। ਤਰੀਕਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਇਸ ਗੱਲ ਦੇ ਉੱਤੇ ਇਕੱਠੇ ਹੋਣਗੇ ਕਿ ਭਾਰਤ ਵਿੱਚ ਕੇਂਦਰ ਦੀ ਸਰਕਾਰ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਮੋਦੀ ਦੀ ਅਗਵਾਈ ਵਾਲੀ, ਉਹ ਕੁਝ ਬੰਦੀ ਸਿੰਘਾਂ ਨੂੰ ਰਿਹਾ ਕਰੇਗੀ, ਜਿਸ ਨੂੰ ਆਧਾਰ ਬਣਾ ਕੇ ਜਿਹੜਾ ਅਕਾਲੀ ਦਲ ਵਾਪਸ ਭਾਰਤੀ ਜਨਤਾ ਪਾਰਟੀ ਨਾਲ ਆਪਣੀ ਗੰਢ ਤੁੱਪ ਕਰੇਗਾ ਤੇ ਉਸ ਤੋਂ ਬਾਅਦ ਸੀਟਾਂ ਨੂੰ ਲੈ ਕੇ ਫੈਸਲਾ ਹੋਵੇਗਾ। ਸੂਤਰ ਇਹ ਵੀ ਦੱਸਦੇ ਆ ਕਿ ਸੀਟਾਂ ਲਗਭਗ ਫਾਈਨਲ ਹੋ ਚੁੱਕੀਆਂ ਨੇ, ਉੱਤੇ ਮਾੜੀ ਮੋਟੀ ਗੱਲ ਇੱਧਰ ਉੱਧਰ ਹੋਣ ਵਾਲੀ ਰਹਿੰਦੀ ਹੈ। ਨੱਬੇ ਪਰਸੈਂਟ ਸੀਟਾਂ ਫਾਈਨਲ ਹੋ ਚੁੱਕੀਆਂ ਨੇ। ਭਾਜਪਾ ਜਿਹੜੀ ਆ ਪੰਜ ਤੋਂ ਚਾਰ ਸੀਟਾਂ ਲੜ ਸਕਦੀ ਹੈ, ਚਾਰ ਤੋਂ ਪੰਜ ਸੀਟਾਂ ਦੇ ਉੱਤੇ ਭਾਜਪਾ, ਬਾਕੀ ਦੇ ਉੱਤੇ ਅਕਾਲੀ ਦਲ। ਭਾਜਪਾ ਆਪਣੀ ਹਿੱਸੇਦਾਰੀ ਵਧਾਵੇਗੀ ਸੀਟਾਂ ਦੇ ਵਿੱਚ। ਪਟਿਆਲਾ, ਲੁਧਿਆਣਾ ਤੇ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਸੀਟਾਂ ਭਾਜਪਾ ਨੂੰ ਦਿੱਤੇ ਜਾਣ ਦੀ ਚਰਚਾ ਆ, ਪਰ ਫਿਲਹਾਲ ਇਸ ਬਾਰੇ ਕੋਈ ਰਸਮੀ ਅਤੇ ਅਧਿਕਾਰਤ ਐਲਾਨ ਨਹੀਂ ਹੋਇਆ। ਪਰ ਸੂਤਰ ਦੱਸਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਤੈਅ ਹੋ ਚੁੱਕਿਆ ਹੈ, ਬੰਦੀ ਸਿੰਘਾਂ ਦੀ ਰਿਹਾਈ ਹੋਵੇਗੀ ਤੇ ਨਾਲ ਲੱਗਦਾ ਹੀ ਜਿਹੜਾ ਐਲਾਨ ਕਰ ਦਿੱਤਾ ਜਾਵੇਗਾ ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਮੁੜ ਗੱਠਜੋੜ ਦਾ। ਪੰਜਾਬ ਦੀ ਸਿਆਸਤ ਦੇ ਅੰਦਰ ਇਸ ਗੱਠਜੋੜ ਦੀ ਆਪਣੀ ਅਹਿਮੀਅਤ ਹੈ। ਜੇਕਰ ਵੋਟ ਸ਼ੇਅਰ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਸੱਜਰੇ ਸਰਵੇ ਆਇਆ ਉਹਨਾਂ ਦੇ ਵਿੱਚ ਸੋਲਾਂ ਤੇ ਸਤਾਰਾਂ ਪਰਸੈਂਟ ਦਾ ਵੋਟ ਸ਼ੇਅਰ ਦੋਵੇਂ ਪਾਰਟੀਆਂ ਅਲੱਗ-ਅਲੱਗ ਲੈ ਕੇ ਜਾ ਰਹੀਆਂ ਨੇ। ਜੇਕਰ ਇਹ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਬੱਤੀ ਤੇਤੀ ਪਰਸੈਂਟ ਦਾ ਵੋਟ ਸ਼ੇਅਰ ਹੈ, ਸ਼ਾਇਦ ਵੱਧ ਵੀ ਜਾਵੇ। ਤਾਂ ਇਸ ਨੂੰ ਲੈ ਕੇ ਇਸ ਗੱਠਜੋੜ ਦੇ ਵਿੱਚ ਵੱਡੀ ਇਹ ਗੱਲ ਹੈ ਕਿ ਜੇਕਰ ਅਕਾਲੀ ਭਾਜਪਾ ਇਕੱਠੇ ਹੁੰਦੇ ਆ, ਸੀਟਾਂ ਬੇਸ਼ੱਕ ਨਾ ਹੋਣ, ਇੱਕ ਵੱਡਾ ਵੋਟ ਦਾ ਚੰਕ ਹੈ ਜਿਹੜਾ ਇਹ ਗੱਠਜੋੜ ਲਿਜਾ ਸਕਦਾ ਹੈ। ਤੇ ਕਿਹਾ ਜਾਂਦਾ ਕਿ ਪਲੱਸ ਮਾਈਨਸ ਜਿਹੜੀ ਸੀਟਾਂ ਨੇ ਉਹ ਇੱਕ ਦੋ ਦੋ ਹੋ ਸਕਦੀਆਂ ਨੇ ਜੇਕਰ ਗੱਠਜੋੜ ਹੁੰਦਾ। ਕੁੱਲ ਮਿਲਾ ਕੇ ਕਿਹਾ ਜਾਵੇ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਇੱਕ ਵਾਰ ਫਿਰ ਗੱਠਜੋੜ ਹੋਣ ਜਾ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਹੋਵੇਗੀ, ਕੁਝ ਕੁ ਬੰਦੀ ਸਿੰਘਾਂ ਦੀ ਰਿਹਾਈ ਦੱਸੀ ਜਾਂਦੀ ਹੈ ਕਿ ਹੋਵੇਗੀ, ਜਿਸ ਤੋਂ ਬਾਅਦ ਅਕਾਲੀ ਦਲ ਇਹ ਆਧਾਰ ਬਣਾਵੇਗਾ ਕਿ ਮੋਦੀ ਸਰਕਾਰ ਨੇ, ਮੋਦੀ ਨੇ ਬਹੁਤ ਵੱਡਾ ਜਿਹੜਾ ਸਿੱਖਾਂ ਦੇ ਲਈ ਰਾਹਤ ਵਾਲਾ ਕੰਮ ਕੀਤਾ, ਸਿੱਖਾਂ ਦੀ ਲੰਬੇ ਚਿਰ ਦੀ ਮੰਗ, ਲੰਬੀ ਜਦੋਜਹਿਦ ਦੀ ਮੰਗ ਨੂੰ ਪੂਰਾ ਕੀਤਾ ਹੈ ਤੇ ਮੋਦੀ ਜਿਹੜਾ ਹੈ ਉਹ ਸਿੱਖ ਪ੍ਰਸਤ ਹੈ, ਸਿੱਖਾਂ ਦੇ ਲਈ ਜਿਹੜਾ ਉਹਦੇ ਦਿਲ 'ਚ ਹਮਦਰਦੀ ਹੈ, ਉਹਨੂੰ ਸਿੱਖਾਂ ਦੇ ਇੱਕ ਲੋਹ ਪੁਰਸ਼ ਦੇ ਵਜੋਂ ਜਿਹੜਾ ਅਕਾਲੀ ਦਲ ਪੇਸ਼ ਕਰੂਗਾ ਤੇ ਉਸ ਤੋਂ ਬਾਅਦ ਜਿਹੜੀਆਂ ਜੱਫੀਆਂ ਜਿਹੜੀਆਂ ਨੇ ਉਹ ਪੈ ਜਾਣਗੀਆਂ। ਸਿਆਸੀ ਜੱਫੀਆਂ ਦੇ ਨਜ਼ਾਰੇ ਜਿਹੜੇ ਆ ਆਉਂਦੇ ਦਿਨਾਂ 'ਚ ਵਿਖਾਈ ਦੇਣਗੇ। ਦਿੱਲੀ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਐਲਾਨ ਕਰ ਦਿੱਤਾ ਜਾਵੇਗਾ।